ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਪਿਆਰ ਸਿੰਘ, ਪਿੰਡ ਬੱਗੂ ਵਾਲੀ ਸਾਡਾ। ਅਸੀਂ ਇੱਥੇ ਆਪਰੇਸ਼ਨ ਦਾ ਸਾਨੂੰ ਐਂ ਪਤਾ ਲੱਗਿਆ, ਮਾਮੀ ਜੀ ਨੇ ਪਹਿਲਾਂ ਆਪਰੇਸ਼ਨ ਕਰਵਾਇਆ ਸੀ ਇੱਕ ਗੋਡੇ ਦਾ, ਜੋ ਕਿ ਵਧੀਆ ਆਪਰੇਸ਼ਨ ਹੋਇਆ। ਉਸ ਭਰੋਸੇ ਤੇ ਅਸੀਂ ਡਾਕਟਰ ਗਿੱਲ ਸਰਤਾਜ ਸਾਹਿਬ ਤੋਂ ਆਪਰੇਸ਼ਨ ਕਰਵਾਇਆ ਦੁਬਾਰੇ। ਇਹ ਮਾਮੀ ਜੀ, ਇਹਨਾਂ ਨੇ ਪਹਿਲਾਂ ਕਰਵਾਇਆ ਇੱਕ ਗੋਡੇ ਦਾ, ਦੁਬਾਰੇ ਫੇਰ ਕਰਵਾਇਆ।
ਪਹਿਲਾਂ ਜੀ ਮੈਂ ਆਹ ਗੋਡੇ ਦਾ ਆਪਰੇਸ਼ਨ ਕਰਾਇਆ ਸੀ, ਵਧੀਆ ਠੀਕ ਰਿਹਾ, ਵਧੀਆ ਤੁਰੇ ਫਿਰੇ, ਤੇ ਫਿਰ ਮੈਂ ਉਸੇ ਕਾਰਨ ਕਰਕੇ ਇਸ ਗੋਡੇ ਦਾ ਦੁਬਾਰੇ ਕਰਾ ਲਿਆ। ਬਹੁਤ ਤੰਗ ਸੀ, ਹੁਣ ਤਾਂ ਠੀਕ ਹੈ।
ਇਹ ਧਰਮ ਪਤਨੀ ਹੈ, ਇਹਨਾਂ ਨੇ ਫਿਰ ਇਸ ਭਰੋਸੇ ਤੇ ਕਰਵਾਇਆ ਆਪਰੇਸ਼ਨ।
ਹਾਂ, ਠੀਕ ਹੈ ਮੰਮੀ। ਮੈਂ ਤਾਂ ਬਹੁਤ ਤੰਗ ਸੀ, 7 ਸਾਲ ਹੋ ਗਏ ਸੀ ਮੇਰੇ ਤਾਂ, ਮੈਂ ਬਹੁਤ ਡਰ ਰਹੀ ਸੀ।
ਅੱਛਾ।
ਤੁਸੀਂ ਦੱਸ ਪਾਈ ਤਾਂ ਮੈਂ ਆਪਰੇਸ਼ਨ ਕਰਾਇਆ, ਬਹੁਤ ਖੁਸ਼ ਹਾਂ, ਬਹੁਤ ਠੀਕ ਹਾਂ ਮੈਂ।
ਹੁਣ ਤਾਂ ਨਹੀਂ ਦਰਦ ਹੁੰਦਾ ਜਮਾਂ?
ਨਹੀਂ, ਹੁਣ ਨਹੀਂ।
ਫਿਰ ਇਹ ਮਾਸੀ ਜੀ ਹੈ ਜੀ, ਇਹਨਾਂ ਨੇ ਵੀ ਇਸ ਭਰੋਸੇ ਤੇ ਕਰਵਾਇਆ ਵੀ ਇੱਥੇ ਵਧੀਆ ਆਪਰੇਸ਼ਨ ਹੁੰਦਾ ਰੋਬੋਟ ਨਾਲ।
ਤੇਰਾ ਸਹੀ ਹੋਇਆ ਮਾਸੀ ਆਪਰੇਸ਼ਨ?
ਹਾਂ, ਠੀਕ ਹੋ ਗਿਆ, ਵਧੀਆ ਹੋ ਗਿਆ।
ਦਰਦ ਤਾਂ ਨਹੀਂ ਹੋਇਆ?
ਨਹੀਂ, ਦਰਦ ਨਹੀਂ ਹੋਇਆ।
ਕੋਈ ਦਿੱਕਤ ਤਾਂ ਨਹੀਂ ਹੋਈ?
ਨਹੀਂ, ਕੋਈ ਦਿੱਕਤ ਨਹੀਂ ਹੋਈ, ਪਤਾ ਹੀ ਨਹੀਂ ਲੱਗਿਆ। ਨਹੀਂ, ਦਰਦ ਵਗੈਰਾ ਜਮੇ ਨਹੀਂ ਹੋਇਆ ਜੀ। ਬਹੁਤ ਚਿਰ ਦੇ ਡਰਦੇ ਸੀ, ਹਾਂ, ਬਾਹਲੀ ਚਿਰ ਦੇ ਡਰਦੇ ਸੀ ਭੈਣ ਜੀ, ਬਹੁਤ ਸਾਲ ਦੇ ਡਰ, ਗਿੱਟੇ ਦੁਖਦੇ ਸੀਗੇ ਤੇ ਡਰਦੇ ਡਰਦੇ ਨੇ ਮਸਾਂ ਹੀ ਆਪਰੇਸ਼ਨ ਕਰਾਇਆ ਵੀ ਡਰ ਬਹੁਤ ਲੱਗਦਾ ਸੀ, ਹੁਣ ਡਾਕਟਰ ਨੇ ਪਤਾ ਨਹੀਂ ਲੱਗਣ ਦਿੱਤਾ।
ਅੱਛਾ।
ਹਾਂ, ਵੀ ਹੁਣ ਠੀਕ ਹੈ ਕੁੜੀ, ਬਿਲਕੁਲ ਠੀਕ ਹੈ ਜੀ।
ਆਪਰੇਸ਼ਨ ਹੁੰਦਾ ਤੇ ਵਧੀਆ ਇਲਾਜ ਹੈ, ਵਧੀਆ ਸਟਾਫ ਦਾ ਵਰਤਾਓ ਹੈ, ਕੋਈ ਦਿੱਕਤ ਨਹੀਂ ਆਈ, ਕੋਈ ਤਕਲੀਫ ਨਹੀਂ ਹੋਈ। ਹਾਂਜੀ, ਇਹਨਾਂ ਇਲਾਜ ਸਾਰਾ ਰੋਬੋਟ ਨਾਲ ਹੋਇਆ ਜੀ। ਪਹਿਲਾਂ ਡਰ ਬਹੁਤ ਲੱਗਦਾ ਸੀ ਵੀ ਪਤਾ ਨਹੀਂ ਕਿੰਨੀ ਕੁ ਤਕਲੀਫ ਆਊ, ਪਰ ਜਦੋਂ ਆਪਰੇਸ਼ਨ ਕਰਵਾਇਆ ਮਾਮੀ ਜੀ ਨੇ, ਸਾਨੂੰ ਪਤਾ ਚੱਲਿਆ ਵੀ ਨਹੀਂ ਦਿੱਕਤ ਆਉਂਦੀ ਕੋਈ। ਫਿਰ ਅਸੀਂ ਇਸ ਭਰੋਸੇ ਤੇ ਤਿੰਨਾਂ ਦਾ ਆਪਰੇਸ਼ਨ ਕਰਵਾਇਆ, ਤਿੰਨਾਂ ਜਣਿਆਂ ਦਾ, ਤੇ ਕੋਈ ਦਿੱਕਤ ਨਹੀਂ ਆਈ, ਕੋਈ ਤਕਲੀਫ ਨਹੀਂ ਆਈ। ਅੱਜ ਵਧੀਆ ਚੱਲ ਫਿਰ ਸਕਦੇ ਜੀ, ਤੋਰਾ ਫੇਰਾ ਵੀ ਕਰ ਲੈਂਦੇ ਆ। 3 ਦਿਨ ਪਹਿਲਾਂ ਆਪਰੇਸ਼ਨ ਹੋਇਆ ਜੀ। ਠੀਕ ਹੈ ਜੀ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਸਰਤਾਜ ਗਿੱਲ ਸਾਹਿਬ ਦਾ, ਜਿਨ੍ਹਾਂ ਨੇ ਵਧੀਆ ਆਪਰੇਸ਼ਨ ਕੀਤਾ ਜੀ। ਸਾਨੂੰ ਵਧੀਆ ਵਧੀਆ ਹੀ ਸੁਵਿਧਾ ਮਿਲੀ ਹੈ ਇੱਥੇ, ਕੋਈ ਦਿੱਕਤ ਨਹੀਂ ਆਈ ਜੀ ਸਾਨੂੰ।